ਲਓ ਜੀ, ਤੁਹਾਨੂੰ ਦੇਖ ਕੇ ਇੰਜ ਲੱਗਦਾ ਹੋਏਗਾ ਜਿਵੇਂ ਕਿ ਬੱਚੇ, ਛੋਟੇ ਛੋਟੇ ਬੱਚੇ ਨੇ ਜਿਹੜੇ ਕਿ ਸਵਿਮਿੰਗ ਪੂਲ ਦਾ ਨਜ਼ਾਰਾ ਲੈ ਰਹੇ ਨੇ, ਪਰ ਇਹ ਗੱਲ ਬਿਲਕੁਲ ਉਸ ਤੋਂ ਹਟ ਕੇ ਹੈ। ਕੋਈ ਇਹ ਸਵਿਮਿੰਗ ਪੂਲ ਨਹੀਂ ਹੈ, ਇਹ ਸਰਕਾਰਾਂ ਦੇ ਬਣਾਏ ਹੋਏ ਮਾਡਲ ਸਕੂਲ ਨੇ, ਜਿਨ੍ਹਾਂ ਦੇ ਵਿੱਚ ਕਿ ਪਾਣੀ ਭਰ ਚੁੱਕਿਆ ਹੈ ਤੇ ਜਿੱਥੇ ਟੀਚਰਾਂ ਨੇ ਆਪਣੇ ਇੱਕ ਟੀਚਰ ਲਾਉਣੀ ਹੁੰਦੀ, ਕਲਾਸ ਲਾਉਣੀ ਹੁੰਦੀ ਹੈ, ਉੱਥੇ ਬੱਚਿਆਂ ਨੂੰ ਪੜ੍ਹਾਉਣਾ ਹੁੰਦਾ ਹੈ, ਪਰ ਉੱਥੇ ਉਹਨਾਂ ਦੀ ਤੈਰਦਿਆਂ ਦੀ ਵੀਡੀਓ ਜਿਹੜੀ ਉਹ ਬਣਾਉਂਦੇ ਨੇ ਤੇ ਵੀਡੀਓ ਜਿਹੜੀ ਉਹ ਵਾਇਰਲ ਹੁੰਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਕ ਸਵਿਮਿੰਗ ਪੂਲ ਦਾ ਰੂਪ ਜਿਹੜਾ ਹੈਗਾ ਏ, ਇਹ ਲੈ ਚੁੱਕਿਆ ਹੈ ਸਕੂਲ। ਬੱਚੇ ਜਿਹੜੇ ਹੈਗੇ ਆ, ਉਹ ਇਸ ਦੇ ਵਿੱਚ ਆਪਣੇ ਤਾਰੀਆਂ ਲਾਉਣ ਦੀ ਪ੍ਰੈਕਟਿਸ ਜਿਹੜੀ ਹੈ ਕਰ ਰਹੇ ਨੇ। ਪੜ੍ਹਾਈ ਤਾਂ ਜਿਹੜੀ ਕਦੋਂ ਹੋਣੀ ਹੈ, ਕਦੋਂ ਤੱਕ ਚੱਲੇਗੀ ਪੜ੍ਹਾਈ, ਕਦੋਂ ਕੰਮ ਆਵੇ ਨਾ ਆਵੇ, ਕੋਈ ਪਤਾ ਨਹੀਂ, ਪਰ ਜਦੋਂ ਹੜ੍ਹ ਆਉਂਦੇ ਨੇ, ਜਿਹਨੂੰ ਤਾਰੀ ਆਉਂਦੀ ਹੁੰਦੀ, ਉਹ ਬੰਦਾ ਕਦੇ ਡੁੱਬਦਾ ਨਹੀਂ। ਇਸੀ ਕਰਕੇ ਇਹਨਾਂ ਨੇ, ਸਰਕਾਰਾਂ ਨੇ ਇਹ ਵਿਵਸਥਾ ਮੈਨੂੰ ਲੱਗਦਾ ਕਰ ਦਿੱਤੀ ਹੈ, ਕਿਉਂਕਿ ਜਿਨ੍ਹਾਂ ਨੂੰ ਠੇਕੇ ਦਿੱਤੇ ਜਾਂਦੇ ਨੇ, ਉਹ ਠੇਕੇ ਐਸੇ ਠੇਕੇਦਾਰਾਂ ਨੂੰ ਦਿੱਤੇ ਜਾਂਦੇ ਨੇ ਜਿਨ੍ਹਾਂ ਵਿੱਚ ਕਮਿਸ਼ਨ ਹੁੰਦਾ ਹੈ ਤੇ ਮਾਲ ਮਟੀਰੀਅਲ ਜਿਹੜਾ ਹੈਗਾ ਬਿਲਕੁਲ ਰੱਦੀ ਤਰੀਕੇ ਨਾਲ ਵਰਤਿਆ ਜਾਂਦਾ ਹੈ। ਇਹ ਇੱਕ ਨਹੀਂ, ਕਈ ਸਕੂਲਾਂ ਵਿੱਚ ਐਸੀਆਂ ਗੱਲਾਂ ਦੇਖਣ ਨੂੰ ਮਿਲਦੀਆਂ। ਤੁਸੀਂ ਵੇਖ ਸਕਦੇ ਹੋ, ਇੱਕ ਸਵਿਮਿੰਗ ਪੂਲ ਬਣ ਚੁੱਕਿਆ ਹੈ। ਕਿਆ ਇਹ ਜਿਹੜੇ ਇੰਨੇ ਮਾਡਲ ਸਕੂਲ ਬਣਾ ਕੇ ਜਦੋਂ ਪਾਣੀ ਦੀ ਵਿਵਸਥਾ ਨਹੀਂ ਹੋਏਗੀ, ਕਿਤੇ ਪੱਖਿਆਂ ਦੀ ਵਿਵਸਥਾ ਨਹੀਂ ਹੁੰਦੀ, ਜੇ ਪੱਖਿਆਂ ਦੀ ਵਿਵਸਥਾ ਹੁੰਦੀ ਵੀ ਤਾਂ ਉੱਥੇ ਜਨਰੇਟਰ ਦੀ ਵਿਵਸਥਾ ਨਹੀਂ ਹੁੰਦੀ। ਐਸੀਆਂ ਗੱਲਾਂ ਕਈ ਜਾ ਕੇ ਦੇਖਣ ਨੂੰ ਮਿਲਦੀਆਂ। ਤੁਹਾਨੂੰ ਕੈਸਾ ਲੱਗਾ, ਕਮੈਂਟ ਕਰਕੇ ਦੱਸਿਓ।